ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਕ ਜੀ ਵੱਲੋਂ ਜਿਹੜਾ ਇਹ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਨੇ ਸਾਡੇ ਬਿਲਗਾ, ਗੁਰਾਇਆ ਤੇ ਫਿਲੌਰ, ਉਸ ਸੰਬੰਧ ਵਿੱਚ ਅਸੀਂ ਨਗਰ ਪੰਚਾਇਤਾਂ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹੈਗੇ ਆ, ਜਿਹਦੇ ਵਿੱਚ ਸਾਡੇ ਨਾਲ ਡੀਐਸਪੀ ਹੈੱਡਕੁਆਟਰ ਸਾਹਿਬ ਜਲੰਧਰ ਤੋਂ ਆਏ ਨੇ, ਸਾਡੇ ਐਸਐਚਓ ਲੋਕਲ ਤੇ ਨਾਲ ਇੰਸਪੈਕਟਰ ਸਾਹਿਬਾਨ ਹੈਗੇ ਨੇ, ਤਕਰੀਬਨ ਅੱਸੀ ਅਸੀਂ ਮੁਲਾਜ਼ਮ ਅਫੀਸ਼ੀਅਲ ਜਿਹੜੇ ਆ ਉਹ ਨਾਲ ਇਹਦੇ ਵਿੱਚ ਸ਼ਾਮਲ ਹੋ ਗਏ ਆ। ਇਹ ਫਲੈਗ ਮਾਰਚ ਦਾ ਮੇਨ ਮਕਸਦ ਹੁੰਦਾ ਵੀ ਲੋਕਾਂ ਦੀ ਸੁਰੱਖਿਆ ਅਤੇ ਉਹਨਾਂ 'ਚ ਵਿਸ਼ਵਾਸ ਪੈਦਾ ਕਰਨਾ। ਇਹ ਨਗਰ ਪੰਚਾਇਤ ਇਲੈਕਸ਼ਨ ਗੁਰਾਇਆ ਹੈਗੀ, ਇਹਦੇ ਵਿੱਚ ਤੇਰਾਂ ਵਾਰਡਸ ਹੈਗੀਆਂ ਨੇ। ਮੈਂ ਤੁਹਾਡੇ ਮਾਧਿਅਮ ਨਾਲ ਇਹੋ ਹੀ ਅਪੀਲ ਕਰਦਾ ਅ, ਸਾਰਿਆਂ ਨੂੰ ਵੀ ਤੁਸੀਂ ਆਪਣੀ ਜਿਹੜੀ ਵੋਟ ਆ ਉਹਦਾ ਇਸਤੇਮਾਲ ਕਰੋ, ਆਪਣਾ ਹੱਕ ਜਿਹੜਾ ਅ, ਜਮਹੂਰੀਅਤ ਨੇ ਦਿੱਤਾ ਉਹ ਉਹਦਾ ਇਸਤੇਮਾਲ ਕਰਕੇ ਬਿਨਾਂ ਕਿਸੇ ਡਰ ਤੋਂ ਜਿਹੜੀ ਆ ਵੋਟ ਦਾ ਇਸਤੇਮਾਲ ਕ- ਅ, ਕੀਤਾ ਜਾਵੇ। ਤੇ ਅਸੀਂ ਇਹ ਵੀ ਯਕੀਨ ਦਿਵਾਉਂਦੇ ਹਾਂ ਵੀ ਸਾਰਿਆਂ ਦੀ ਸੁਰੱਖਿਆ ਜਿਹੜੀ ਹੈਗੀ ਇਹਦੇ ਵਿੱਚ ਕੋਈ ਕਮੀ ਨਹੀਂ ਆਵੇਗੀ। ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈਗੀ ਹੈ ਤੇ ਬੂਥ ਜਿਹੜੇ ਹੈਗੇ ਤੇ ਲੋਕੇਸ਼ਨਸ ਹੈਗੀਆਂ ਸਾਡੀਆਂ ਛੇ, ਛੇਆਂ ਦੇ ਉੱਪਰ ਹੀ ਫੋਰਸ ਲੱਗੀ ਹੈਗੀ ਆ। ਤੇ ਸਾਡੇ ਮਾਨ ਇੱਕ ਅ, ਇੱਥੇ ਐਸਪੀ ਸਾਹਿਬ ਵੀ ਹੈਗੇ ਨੇ ਨਾਲ, ਉਹਨੂੰ ਸੁਪਰਵਾਈਜ਼ ਕਰਨਗੇ, ਤੇ ਨਾਲ ਅਸੀਂ ਦੋ ਡੀਐਸਪੀ ਸਾਹਿਬਾਨ ਹੈਗੇ ਆ ਤੇ ਨਾਲ ਸਾਡੀ ਫੋਰਸ ਹੈਗੀ ਆ। ਇਹ ਅਸੀਂ ਇਸ ਨੂੰ ਯਕੀਨੀ ਬਣਾ ਕੇ ਤੇ ਨਿਰਵਿਘਨ ਜਿਹੜੀ ਆ ਉਹ ਆਪਣੀ VOTING ਕਰਵਾਵਾਂਗੇ।